ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਤਾਜੀ ਸੂਈ ਗਾਂ ਇੱਕ ਤੇ ਇੱਕ ਗੱਭਣ ਗਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਕੀ ਭਰਾ ਆਪਣਾ ਇੰਸਟਾਗ੍ਰਾਮ ਤੇ ਵੀ ਗੁਰਜੀਤ ਰਾਏ ਤੇ ਆਈਡੀ ਚੱਲਦੀ ਆ, ਉਹਨੂੰ ਵੀ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਕਰਦੇ ਆ ਭਰਾ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਸੁਖਮਿੰਦਰ ਸਿੰਘ ਜੀ।
ਪਿੰਡ?
ਪਿੰਡ ਉਗੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9417584805।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਸੂਈ ਵੀ ਗਾਂ ਦੀ ਡਿਟੇਲ ਦੱਸੋ ਜੀ, ਕਿਵੇਂ ਸੂਏ ਸੂਈ ਹੈ ਜੀ ਇਹ?
ਇਹ ਬਾਈ ਤੀਜੇ ਕੁ ਸੂਏ ਹੋਊਗੀ ਤੇ ਹੋ ਗਏ ਇਹਨੂੰ ਸੂਈ ਨੂੰ ਹਜੇ 2-3 ਘੰਟੇ ਹੋਏ ਹੈਗੇ।
ਠੀਕ ਆ।
ਹਾਂ, ਮਗਰ ਵੱਛੀ ਆ ਇਹਦੇ।
ਠੀਕ ਆ, ਮਗਰ ਵੱਛੀ ਆ। ਜੇਰ ਵਾਲੇ?
ਨਹੀਂ, ਜੇਰ ਹਜੇ ਬਾਈ ਪਈ ਨਹੀਂ ਹਜੇ।
ਹਲੇ ਪਈ ਜਾਂਦੀ ਆ?
ਹਾਂ, ਪਈ ਜਾਂਦੀ।
ਠੀਕ ਹੈ ਜੀ, ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਬਾਈ 55,000।
55, ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂ, ਮਾਣ ਤਾਣ ਕੋਈ ਨਾ ਕਰ।
ਠੀਕ ਹੈ ਜੀ, ਤੋਰ ਦੋ। ਲੋ ਭਰਾ, ਚੈੱਕ ਕਰ ਸਕਦੇ।
ਬਾਕੀ ਥਣਾਂ ਥੁਣਾਂ ਦੀ ਓਕੇ ਹੈ ਵੀਰੇ।
ਵੱਛੀ ਆ ਮਗਰ ਪੂਰੀ ਟੌਪ ਦੀ, ਛੋਟੇ ਕੰਨ ਮੂੰਹ ਆ। ਠੀਕ ਹੈ ਜੀ, ਤੇ ਰੇਟ ਬਾਈ ਨੇ ਆਪਾਂ ਨੂੰ ਦੱਸ ਹੀ ਦਿੱਤਾ। ਠੀਕ ਹੈ ਜੀ, ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ। ਮੋੜ ਲਓ ਜੀ, ਮੋੜ ਲਓ। ਲਓ ਜੀ, ਲੇਵਾ। ਠੀਕ ਹੈ ਜੀ, ਫੇਸ ਬਿਊਟੀ ਤੇ ਮਗਰ ਹੈਗੀ ਹੈ ਵੱਛੀ ਆ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਾਂਜੀ ਵੀਰ ਜੀ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਦੂਜੀ ਬਈ ਹਜੇ ਮਹੀਨਾ ਕੁ ਲੈ ਜੂਗੀ ਇਹ।
ਠੀਕ ਹੈ ਜੀ।
ਹਾਂ।
ਤੇ ਕਿੰਨਵੇਂ ਸੂਏ ਸੂਣਾ ਜੀ ਇਹਨੇ?
ਦੂਜੇ ਸੂਏ ਸੂਗੀ ਬਾਈ।
ਦੂਜੇ ਸੂਏ?
ਹਾਂ।
ਲੋ ਭਰਾ, ਗਾਂ ਚੰਗੀ ਪਲੀ ਪਲੋਸੀ ਹੈ, ਢਿੱਲਾਂ ਢੁੱਲਾਂ ਬਹੁਤ ਆ। ਬਾਈ ਕਹਿੰਦਾ ਹਲੇ ਲਊ ਟਾਈਮ। ਠੀਕ ਹੈ ਜੀ।
ਬਾਕੀ ਸੀਲ ਠੰਡੀ ਹੈ ਕੀ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ। ਤੇ ਰੇਟ ਰੂਟ ਭਰਾ ਦਾ?
50,000।
50,000। ਤੋਰੋਗੇ ਮਾੜਾ ਜਿਹਾ?
ਹਾਂ।
ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ। ਠੀਕ ਹੈ ਜੀ, ਇਹ ਚੈੱਕ ਕਰ ਸਕਦੇ ਹੋ ਤਾਜ਼ਾ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000357। ਚੰਗੀ ਪਲੀ ਪਲੋਸੀ ਆ। ਮੋੜ ਲਓ, ਮੋੜ ਲਓ। ਢਿੱਲਾਂ ਢੁੱਲਾਂ ਕਾਫੀ ਆ। ਪੂਰਾ ਮਹੀਨਾ ਹੀ ਆ ਜੀ?
ਹਾਂ।
ਕਿ ਮਾੜਾ ਮੋਟਾ ਵੱਧ ਘੱਟ ਆ ਜੀ?
ਨਹੀਂ, ਮਹੀਨੇ ਤੋਂ ਕੁਝ ਦਿਨ ਘੱਟ ਹੀ ਲਊਗੀ।
ਠੀਕ ਹੈ ਜੀ, ਠੀਕ ਹੈ। ਥਣ ਥੁਣ ਵੀਰੇ ਓਕੇ ਨਾ?
ਹਾਂ, ਥਣ ਥੁਣ ਓਕੇ ਵੀਰੇ।
ਠੀਕ ਹੈ। ਲਓ ਜੀ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦੀਆਂ ਤੁਹਾਨੂੰ ਦਿਖ ਹੀ ਰਹੀਆਂ ਜੀ, ਹਲੇ ਟਾਈਮ ਪਿਆ, ਕੱਚੀ ਆ ਤੇ ਇੱਕ ਤਾਜ਼ੀ ਸੂਈ ਆ। ਠੀਕ ਹੈ ਜੀ, ਪਿੰਡ ਉਗੋਕੇ ਤੇ ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.